ਇਹ ਭਿਆਨਕ ਸੜਕ ਹਾਦਸੇ ਦੀ ਤਸਵੀਰ ਰਾਜਸਥਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰਾਜਸਥਾਨ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਟਰੱਕ ਜਿਹੜਾ ਉਹ ਸੜਕ ਤੇ ਪਲਟਦਾ ਹੈ ਤੇ ਪਲਟਣ ਤੋਂ ਬਾਅਦ ਇੱਕ ਗੱਡੀ ਤੇ ਜਾ ਚੜ੍ਹਦਾ ਹੈ, ਜਿਸ ਤੋਂ ਬਾਅਦ ਗੱਡੀ ਜਿਹੜੀ ਆ ਪੂਰੇ ਤਰੀਕੇ ਦੇ ਨਾਲ ਦਬ ਜਾਂਦੀ ਹੈ। ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਇਹ ਤੇ ਇਸ ਪੂਰੇ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਜਾਨ ਚਲੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਰਾਜਸਥਾਨ ਦੇ ਵਿੱਚ ਵਾਪਰਿਆ ਤੇ ਭਿਆਨਕ ਸੜਕ ਹਾਦਸਾ ਜਿਹੜਾ, ਇਸ ਦੀ ਤਸਵੀਰ ਵੀ ਸਾਹਮਣੇ ਆਈ ਹੈ। ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਜਿਹੜਾ ਉਸ ਤੋਂ ਬਾਅਦ ਮਾਹੌਲ ਬਣ ਜਾਂਦਾ। ਸੜਕ ਤੇ ਜਿਹੜਾ ਕਾਫੀ ਜ਼ਿਆਦਾ ਜਾਮ ਵੀ ਲੱਗ ਜਾਂਦਾ, ਲੋਕ ਕਾਫੀ ਜ਼ਿਆਦਾ ਇਕੱਠੇ ਵੀ ਹੋ ਜਾਂਦੇ। ਤਸਵੀਰਾਂ ਦੇਖੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿਸ ਤਰੀਕੇ ਦਾ ਇਹ ਹਾਦਸਾ ਵਾਪਰਿਆ। ਤੁਸੀਂ ਵੇਖੋ, ਟਰੱਕ ਜਿਹੜਾ ਗੱਡੀ ਤੇ ਚੜਿਆ ਹੋਇਆ ਤੇ ਤਸਵੀਰਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਰੂਹ ਕੰਬਾਊ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਦੇਖੋ, ਗੱਡੀ ਪੂਰੇ ਤਰੀਕੇ ਨਾਲ ਨੁਕਸਾਨੀ ਜਾ ਚੁੱਕੀ ਹੈ। ਟਰੱਕ ਦੇ ਉੱਪਰ ਚੜ੍ਹਨ ਦੇ ਨਾਲ ਗੱਡੀ ਪੂਰੇ ਤਰੀਕੇ ਨਾਲ ਦੱਬੀ ਹੋਈ ਹੈ ਤੇ ਜਿਹੜੇ ਗੱਡੀ ਦੇ ਵਿੱਚ ਸਵਾਰ ਸੀ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਚਾਰ ਲੋਕਾਂ ਦੀ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਜਿਹਾਂ ਤੇ ਤੁਹਾਨੂੰ ਦੱਸ ਦਈਏ ਕਿ ਤੇਜ਼ ਰਫ਼ਤਾਰ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਤੇ ਉੱਥੇ ਹੀ ਤੇਜ਼ ਰਫ਼ਤਾਰ ਜਿਹੜੀ ਹੈ ਉਹ ਕਾਫੀ ਜ਼ਿਆਦਾ ਨੁਕਸਾਨਦੇਹ ਹੁੰਦੀ ਹੈ। ਸੜਕ ਤੇ ਰਫ਼ਤਾਰ ਜਿਹੜੀ ਹੈ ਉਹ ਜਦੋਂ ਇੱਕ ਗੱਡੀ ਤੇਜ਼ ਰਫ਼ਤਾਰ ਹੁੰਦੀ ਹੈ, ਬੇਕਾਬੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਸੜਕ ਹਾਦਸੇ ਵਾਪਰਦੇ ਨੇ। ਪੰਜਾਬ ਦੇ ਵਿੱਚ ਵੀ ਆਏ ਦਿਨ ਅਜਿਹੇ ਹਾਦਸਿਆਂ ਦੀ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੇਜ਼ ਰਫ਼ਤਾਰ ਦੇ ਕਾਰਨ ਕਈ ਘਰ ਜਿਹੜੇ ਨੇ ਉਹ ਵੀ ਉੱਜੜ ਜਾਂਦੇ ਨੇ ਤੇ ਹੁਣ ਇੱਕ ਹੋਰ ਹਾਦਸਾ ਰਾਜਸਥਾਨ ਤੋਂ ਸਾਹਮਣੇ ਆਇਆ। ਤਸਵੀਰਾਂ ਤੁਸੀਂ ਖੁਦ ਵੇਖ ਸਕਦੇ ਹੋ ਕਿਸ ਤਰੀਕੇ ਦਾ ਹੈ ਉਸ ਵੇਲੇ ਹਾਲਾਤ ਬਣ ਜਾਂਦੇ ਨੇ ਜਦੋਂ ਇਹ ਹਾਦਸਾ ਜਿਹੜਾ ਵਾਪਰਦਾ ਹੈ। ਜਿਹੜੇ ਲੋਕ ਨੇ ਉਹ ਤੋਂ ਇਕੱਠੇ ਜਿਹੜੇ ਨੇ ਉੱਥੇ ਹੋ ਜਾਂਦੇ ਨੇ। ਉਹ ਵੇਖਿਆ ਜਾਂਦਾ ਕਿਸ ਤਰੀਕੇ ਦੇ ਇਹ ਪੂਰੇ ਹਾਲਾਤ ਬਣੇ ਨੇ। ਤੁਸੀਂ ਵੇਖੋ ਕਿ ਲੋਕ ਇਕੱਠੇ ਹੋ ਕੇ ਉਹ ਵੇਖ ਰਹੇ ਨੇ ਕਿਸ ਤਰੀਕੇ ਦਾ ਇਹ ਹਾਦਸਾ ਵਾਪਰਿਆ। ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਜਾ ਚੁੱਕੀ ਹੈ। ਟਰੱਕ ਗੱਡੀ ਦੇ ਉੱਤੇ ਚੜ੍ਹ ਜਾਂਦਾ ਹੈ। ਕਰੇਟਾ ਗੱਡੀ ਸੀ ਇਹ। ਤੁਸੀਂ ਵੇਖੋ ਕਿ ਕਰੇਟਾ ਗੱਡੀ ਜਿਹੜੀ ਪੂਰੇ ਤਰੀਕੇ ਨਾਲ ਨੁਕਸਾਨੀ ਗਈ ਹੈ, ਪਰਖੱਚੇ ਉੱਡ ਚੁੱਕੇ ਨੇ ਗੱਡੀ ਦੇ ਤੇ ਚਾਰ ਲੋਕਾਂ ਦੀ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਵੀ ਹੋਈ ਹੈ।